ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। Animal Love Farm channel ਤੇ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਇੱਕ ਨਵੀਂ ਵੀਡੀਓ ਦੇ ਵਿੱਚ। ਸੋ ਦੋਸਤੋ, ਆਪਾਂ ਜੋ ਅੱਜ ਤੁਹਾਨੂੰ ਪਤਾ ਹੀ ਆ ਵੀ ਮੇਲਾ ਕਾਫੀ ਦਿਨਾਂ ਤੋਂ ਚੱਲੀ ਜਾਂਦਾ, ਝੰਡੇ ਵਾਲਾ ਚੜਿੱਕ ਮੰਡੀ, ਪਸ਼ੂਆਂ ਦਾ ਜੋ ਮੇਲਾ ਚੱਲ ਰਿਹਾ ਦੋਸਤੋ, ਅੱਜ ਲਾਸਟ ਦਿਨ ਆ ਦੋਸਤੋ ਮੇਲੇ ਦਾ, 25 ਤਰੀਕ, ਜਿਹਦੇ ਵਿੱਚ ਤੁਹਾਨੂੰ ਪਤਾ ਦੋਸਤੋ, ਵੈਸੇ ਤਾਂ ਆਪਾਂ ਕਈ ਚੈਨਲਾਂ ਦੇ ਵਿੱਚ ਲਾਈਵ ਚੱਲੇ ਆ, ਸੋਸ਼ਲ ਮੀਡੀਆ ਦੇ ਉੱਪਰ, ਕਈ ਚੈਨਲਾਂ ਦੇ ਉੱਪਰ ਸਾਰਾ ਆਪਾਂ ਦੇਖ ਚੁੱਕੇ ਆ ਪ੍ਰੋਗਰਾਮ ਨੂੰ। ਪਰ ਅੱਜ ਜੋ ਛੋਟੇ ਬੱਚਿਆਂ ਦਾ ਮੇਲ ਕਾਫ ਆ, ਜਿਹੜੇ ਛੋਟੇ ਕੱਟੇ ਕੱਟੀਆਂ, ਉਹਨਾਂ ਦਾ ਮੁਕਾਬਲਾ ਗਾ। ਬਾਕੀ ਤੁਹਾਨੂੰ ਆਪਾਂ ਅੰਦਰ ਜਾ ਕੇ ਆਪਣੇ ਉਹਦੇ ਵਿੱਚ ਜਾ ਕੇ ਮੰਡੀ ਦੇ ਵਿੱਚ ਤੁਹਾਨੂੰ ਸਾਰਾ ਕੁਝ ਉਹਦਾ ਦਿਖਾਵਾਂਗੇ, ਪ੍ਰਦਰਸ਼ਨ ਦਿਖਾਵਾਂਗੇ। ਤੇ ਥੋੜਾ ਜਿਹਾ ਇੱਕ ਦੋਸਤੋ ਹੋਰ ਤੁਹਾਨੂੰ ਅਸੀਂ ਮਾਫੀ ਮੰਗਦਾ ਤੁਹਾਡੇ ਤੋਂ ਕਿ ਜਿਹੜਾ ਅੱਜ ਅੰਦਰ ਆਪਣਾ ਰਿੰਗ ਵਗੈਰਾ ਬਣਿਆ ਨਾ, ਉਹਦੇ ਵਿੱਚ ਅੱਜ ਮਨਾਹੀ ਆ, ਕਿਉਂਕਿ ਕੱਲ ਥੋੜਾ ਜਿਹਾ ਇਦਾਂ ਹਾਲਾਤ ਬਣ ਗਏ ਸੀ ਵੀ ਕਾਫੀ, ਜਿਵੇਂ ਆਪਾਂ ਕਹਿ ਸਕਦੇ ਆ, ਚੈਨਲ ਵਾਲੇ ਵੀਰ ਜਾਂ ਅਸੀਂ ਸਭ ਉਹਦੇ ਵਿੱਚ ਹੀ ਇਨਵੋਲਵ ਆਂਗੇ, ਵੀ ਉੱਥੇ ਇਕੱਠ ਹੋਣੇ ਕਰਕੇ ਥੋੜਾ ਜਿਹਾ ਜਿਹੜੇ ਆਪਣੇ ਜਿੱਤੇ ਹੋਏ ਸੀਗੇ ਜਾਨਵਰ, ਉਹਨਾਂ ਦੀ ਇੰਟਰਵਿਊ ਵਗੈਰਾ ਲੈਣੀ ਬਹੁਤ ਔਖੀ ਹੋ ਗਈ ਸੀਗੀ। ਤੇ ਵੈਸੇ ਅਸੀਂ ਤੁਹਾਨੂੰ ਜਿਹੜੇ ਬਾਹਰ ਅੱਜ ਛੋਟੇ ਬੱਚੇ ਕਾਫ ਜਿੱਤ ਕੇ ਆਉਣਗੇ ਜਾਂ ਫਸਟ ਨੰਬਰ, ਸੈਕੰਡ ਨੰਬਰ ਜੋ ਵੀ ਜਿੱਦਾਂ ਆਉਣਗੇ niliraavi ਚ ਜਾਂ murha ਨਸਲ 'ਚ, ਉਹ ਆਪਾਂ ਬਾਹਰੋਂ ਤੁਹਾਨੂੰ ਪੂਰੇ ਵਧੀਆ ਢੰਗ ਦੇ ਨਾਲ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣ ਲਈ ਅਸੀਂ ਕੋਸ਼ਿਸ਼ ਕਰਾਂਗੇ। ਤੇ ਨਾਲ ਨਾਲ ਆਪਾਂ ਤੁਸੀਂ ਦੇਖ ਸਕਦੇ ਹੋ ਦੋਸਤੋ ਮੇਲੇ ਦਾ ਇਕੱਠ ਜੋ ਪਿਛਲੇ ਦਿਨਾਂ ਤੋਂ ਵੱਧ ਕੇ ਅੱਜ ਸਾਰਾ ਇਕੱਠ ਦੇਖ ਸਕਦੇ ਹੋ ਤੁਸੀਂ। ਇੱਧਰਲੀ ਸਾਈਡ ਦੇਖ ਲਓ, ਗੱਡੀਆਂ ਵਗੈਰਾ ਪਾਰਕਿੰਗ ਵਗੈਰਾ ਦੇ ਵਿੱਚ। ਆਜੋ ਵੀਰੇ, ਅੱਗੇ ਵੀ ਦਿਖਾਉਂਦੇ ਆਓ ਦੋਸਤਾਂ ਮਿੱਤਰਾਂ ਨੂੰ। ਇੱਧਰ ਤੁਸੀਂ ਦੇਖ ਸਕਦੇ ਹੋ ਇਕੱਠ ਦੇ ਵਿੱਚ ਦੋਸਤੋ ਬਹੁਤ ਜ਼ਿਆਦਾ ਭੀੜ ਵਗੈਰਾ ਵੱਧ ਚੁੱਕੀ ਆ ਦੋਸਤੋ। ਬਾਕੀ ਅੱਜ ਦਿਨ ਲਾਸਟ ਆ, ਤੁਸੀਂ ਸਾਰੇ ਸਮਝਦੇ ਹੋ ਦੋਸਤੋ। ਅੱਜ ਜੋ ਸਨਮਾਨ ਚਿੰਨ੍ਹ ਆਪਣੇ ਮਿਲਣੇ ਆ ਜਿੱਤੇ ਹੋਏ ਜਾਨਵਰਾਂ ਨੂੰ, ਉਹ ਤੁਸੀਂ ਦੇਖੋਗੇ ਦੋਸਤੋ। ਮੇਲ ਕਾਫ ਜੋ ਛੋਟੇ ਆ, ਉਹ ਰਿੰਗਾਂ ਦੇ ਵਿੱਚ ਅੱਜ 14 ਰਿੰਗ ਆ ਦੋਸਤੋ। ਵੈਸੇ ਅੰਦਰੋਂ ਅਨਾਉਂਸਮੈਂਟ ਵੀ ਹੋਇਆ ਵੀ 14 ਰਿੰਗ ਆ ਗਏ, 14 ਰਿੰਗ ਅੱਜ ਕੱਢਣੇ ਤੇ ਉਹਦੇ ਲਈ ਔਖਾ ਬਹੁਤ ਹੋ ਜਾਂਦਾਗਾ ਕਮੇਟੀ ਨੂੰ, ਪ੍ਰਬੰਧਕ ਵੀਰਾਂ ਨੂੰ, ਮੈਨੇਜਮੈਂਟ ਨੂੰ, ਹਨਾ। ਤੇ ਬਾਕੀ ਦੋਸਤੋ, ਤੁਹਾਨੂੰ ਮੇਲੇ ਦਾ ਇਕੱਠ ਵੀ ਅਸੀਂ ਦਿਖਾ ਰਹੇ ਆ ਵੀ ਅੱਜ 25 ਤਰੀਕ ਹੋਣ ਦੇ ਬਾਵਜੂਦ ਅੱਜ ਇਕੱਠ ਬਹੁਤ ਜ਼ਿਆਦੇ ਆ। ਤੇ ਬਾਕੀ ਦੋਸਤੋ, ਜੋ ਇਹ ਕਿਸਾਨੀ ਵੀਰਾਂ ਦਾ ਜੋ ਅੱਜ ਮਿਹਨਤਾਂ ਦੇ ਮੁੱਲ ਆ, ਉਹ ਤੁਹਾਨੂੰ ਦਰਸ਼ਨ ਹੋਣਗੇ, ਜੋ ਉਹਨਾਂ ਨੇ ਆਪਣੇ ਪਸ਼ੂਆਂ ਨੂੰ, ਆਪਣੇ ਛੋਟੇ ਜੰਮਦੇ ਬੱਚੇ ਨੂੰ ਬਹੁਤ ਹੀ ਬਹੁਤ ਹੀ ਪਿਆਰ ਦੇ ਨਾਲ ਪਾਲ ਕੇ ਦੋਸਤੋ, ਖੁਰਾਕਾਂ ਦੇ ਕੇ ਉਹਨਾਂ ਨੂੰ ਟਾਈਮ ਟੂ ਟਾਈਮ ਉਹਨਾਂ ਦਾ ਪਾਲਣ ਪੋਸ਼ਣ ਕਰਕੇ ਇਸ ਜਗ੍ਹਾ ਦੇ ਉੱਪਰ ਲੈ ਕੇ ਆਏ ਦੋਸਤੋ। ਇਹ ਸਾਨੂੰ ਮੇਲਾ ਇੱਕ ਦੋਸਤੋ ਇਦਾਂ ਹੀ ਨਹੀਂ ਇਕੱਲਾ ਕਿ ਆਪਾਂ ਆਏ ਆ, ਸਾਰੇ ਦੋਸਤ ਮਿੱਤਰ ਜੋ ਵੀ ਇੱਥੇ ਪਹੁੰਚੇ ਸੱਜਣ ਮਿੱਤਰ, ਵੀ ਇੱਕ ਆ ਕੇ ਬੰਦਾ ਇਹਦੇ ਸੈਰ ਵੈਰ ਕਰ ਜਾਂਦਾ। ਇਹਦੇ ਵਿੱਚ ਸਾਨੂੰ ਦੋਸਤੋ ਹੋਰ ਪ੍ਰੇਰਨਾ ਮਿਲਦੀ ਆ, ਜਿਹੜੇ ਅੱਜ ਦੇ ਸਾਡੇ ਜਨਰੇਸ਼ਨ ਆ, ਆਉਣ ਵਾਲੇ ਭਵਿੱਖ ਦੇ ਵਿੱਚ ਜਿਹੜਾ ਇਹ ਮੇਲਾ ਦੇਖ ਕੇ ਜਾਣਗੇ ਤੇ ਉਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਨਸਲ ਸੁਧਾਰਕ ਆਪਣੇ ਜਾਨਵਰ ਪਾਲਣ ਲਈ ਜਾਂ niliraavi ਚਾਹੇ ਆਪਣੀ murha ਨਸਲ ਆ, ਜਿਹੜੀਆਂ ਸਾਡੀਆਂ ਅਲੋਪ ਹੁੰਦੀਆਂ ਜਾ ਰਹੀਆਂ ਸੀ, ਉਹ ਦੁਬਾਰਾ ਸਾਰੇ ਸੱਜਣ ਦੋਸਤ ਮਿੱਤਰ ਦੁਬਾਰਾ ਫਿਰ ਵਾਪਸ ਮੁੜ ਨਸਲ ਤੇ ਬਰੀਡ ਦੇ ਕੰਮ ਕਰਨ ਲੱਗੇ ਦੋਸਤੋ। ਤੇ ਬਾਕੀ ਆਪਣਾ ਮੇਲੇ ਦਾ ਇਕੱਠ ਤੁਸੀਂ ਦੇਖ ਲਓ, ਇੱਧਰ ਵੀ ਦੇਖ ਸਕਦੇ ਹੋ।
25 ਤਰੀਕ ਆ ਦੋਸਤੋ, ਇਕੱਠ ਦੇਖੋ ਤੁਸੀਂ ਠਾਠਾਂ ਮਾਰਦਾ। ਬਾਕੀ ਆਪਾਂ ਅੱਗੇ ਜਾ ਕੇ ਤੁਹਾਡੇ ਜਿੰਨੇ ਵੀ ਮੇਰੇ ਕਿਸਾਨ ਵੀਰ ਭਰਾ ਇਸ ਮੇਲੇ ਦੇ ਵਿੱਚ ਭਾਗ ਲੈ ਕੇ ਆਏ ਆ ਆਪਣੇ ਜਾਨਵਰਾਂ ਨੂੰ ਲੈ ਕੇ, ਕਰਾਂਗੇ ਉਹਨਾਂ ਨਾਲ ਗੱਲਬਾਤ ਦੋਸਤੋ ਵੀ ਉਹਨਾਂ ਦਾ ਜੋ ਮੇਲ ਕਾਫ, ਉਹਨਾਂ ਦਾ ਕੀ ਮਦਰ, ਕੀ ਫਾਦਰ, ਕੀ ਉਹਨਾਂ ਦਾ ਮਿਲਕ ਰਿਕਾਰਡ, ਕਿਹੜੀ ਨਸਲ ਦੇ ਵਿੱਚ ਆਉਂਦੇ ਆ ਦੋਸਤੋ। ਆਜੋ, ਇੱਧਰ ਦੇਖ ਸਕਦੇ ਹੋ ਦੋਸਤੋ, ਇੱਧਰ ਰਿੰਗ ਵਾਲੀ ਸਾਈਡ ਆਪਾਂ ਦੋਸਤਾਂ ਮਿੱਤਰਾਂ ਨੂੰ ਲੈ ਚੱਲ।
ਉੱਥੇ ਪਹਿਲੇ ਮਗਰ ਦੀ ਸੰਤ ਲੰਘੇ ਸੀ, ਉੱਥੇ ਰੁਕੇ ਹੀ ਨਹੀਂ। ਮੈਂ ਉੱਥੇ ਬਣਾਣੀ ਹੁੰਦਾ ਵੀਡੀਓ ਕੋਈ ਨਾ ਆ ਤਾਂ ਆਪਾਂ ਫਾਸਟ ਕਰਕੇ ਦਿਖਾ ਦੇਣਾ ਵੀ ਆਪਾਂ ਉੱਥੋਂ ਚੱਲ ਕੇ ਮੇਲੇ ਤੱਕ ਨਹੀਂ ਨਹੀਂ, ਅੰਦਰ ਤੱਕ ਪਹੁੰਚਣਾ ਹੀ।
ਹੁਣ ਕੱਟ ਕਰ ਦੇ। ਅੱਛਾ,
ਆਈ ਪਹੁੰਚਣਾ, ਇਹ ਮੈਂ ਫਾਸਟ ਕਰਕੇ ਲਾ ਦੂੰਗਾ।
ਓਕੇ। ਆ ਲਓ ਵੀ ਦੋਸਤੋ, ਆਪਾਂ ਇੱਧਰ ਜੋ ਕਿ ਜਿਹੜੇ ਪਾਸੇ ਰਿੰਗ ਵਾਈਜ਼ ਜੱਜ ਸਾਹਿਬਾਨ ਰਿਜ਼ਲਟ ਦਿੰਦੇ ਆ ਮੇਲ ਕਾਫ ਕੱਟੇ ਕੱਟੀਆਂ ਦਾ। ਕੀ ਹਾਲ ਚਾਲ ਆ? ਠੀਕ ਹੈ, ਵਧੀਆ ਵਧੀਆ। ਹਾਂ ਜਗਦੀਪ, ਹੋਰ ਵੀਡੀਓ ਬਣਾ ਰਹੇ ਸੀ ਇੱਧਰ ਅਸੀਂ, ਉਹ ਬਣਾਈ ਜਾਂਦੇ ਸੀ। ਤੇ ਬਾਕੀ ਆਪਾਂ ਇੱਧਰ ਤੁਹਾਨੂੰ ਦੋਨੋਂ ਦੋਸਤੋ ਦਿਖਾਉਂਦੇ ਆ। ਬਾਕੀ ਤੁਹਾਨੂੰ ਪਹਿਲਾਂ ਵੀ ਦੋਸਤੋ ਬੇਨਤੀ ਕਰੀ ਸੀ ਆਪਾਂ ਵੀ ਥੋੜਾ ਜਿਹਾ ਕੱਲ ਜ਼ਿਆਦੇ ਅੰਦਰ ਭੀੜ ਹੋਣੇ ਕਰਕੇ ਨਾ ਰਿੰਗ ਦੇ ਵਿੱਚ ਪ੍ਰੋਬਲਮ ਆ ਗਈ ਸੀ, ਤੇ ਤਾਂ ਹੀ ਮੈਨੇਜਮੈਂਟ ਨੇ ਥੋੜਾ ਜਿਹਾ ਉਹਦੇ ਵਿੱਚ ਸੁਧਾਰ ਕਰਨ ਲਈ ਖਿੱਚਾਂ ਕੇ ਵਧੀਆ ਰਿਜ਼ਲਟ ਦਿੱਤਾ ਜਾਵੇ, ਕਿਸੇ ਵੀ ਕਿਸਾਨ ਵੀਰ ਦਾ ਦਿਲ ਨਾ ਦੁਖੇ।
ਮੈਂ ਵੀ ਆ ਵੀ ਫੋਨ ਲਾਉਣ ਲੱਗਾ ਸੀ।
ਤੇ ਉਹਦੇ ਕਰਕੇ ਵੀ ਇੱਕ ਉੱਦਾਂ ਚੈਨਲ ਵਾਲੇ ਵੀਰਾਂ ਨੂੰ ਦੇਖ ਸਕਦੇ ਹੋ ਦੋਸਤੋ। ਕੋਈ ਨਹੀਂ, ਤੂੰ ਕਿਹੜਾ ਵੀਡੀਓ ਬਣਾ ਦੇ, ਸਾਰੀ ਘੁਮਾ ਕੇ ਨਾ ਸਾਰੀ ਦਿਖਾ ਦੇ। ਉਹ ਉਹਨੂੰ ਕੀ ਹੋ ਗਿਆ, ਡਿੱਗਦਾ ਫਿਰਦਾ। ਲੋ ਵੀ ਦੋਸਤੋ, ਆਪਾਂ ਰਿੰਗ ਦੇ ਬਾਹਰ ਖੜੇ ਆ। ਜੱਜ ਸਾਹਿਬਾਨ ਰਿਜ਼ਲਟ ਤਿਆਰ ਕਰੀ ਜਾਂਦੇ ਦੋਸਤੋ। ਪਰਲੀ ਸਾਈਡ murha ਤੇ ਆ ਗਿਆ ਨਾ, ਪਰਲੀ ਸਾਈਡ murha, ਔਰਲੀ ਸਾਈਡ niliraavi. ਔਰਲੇ ਰਿੰਗ 'ਚ niliraavi.
ਹਾਂਜੀ ਦੋਸਤੋ, ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ, ਇਹਦੇ ਬਾਰੇ ਲੈਣੇ ਆ ਡਿਟੇਲ ਬਾਈ ਤੋਂ, ਮੇਲ ਕਾਫ ਬਾਰੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਬਾਈ ਜੀ, ਆਪਣਾ ਪਹਿਲਾਂ ਸਭ ਤੋਂ ਪਹਿਲਾਂ ਪਿੰਡ ਕਿਹੜਾ ਵੀਰੇ ਆਪਣਾ?
ਪਿੰਡ ਹਾਕਮ ਸਿੰਘ ਵਾਲਾ ਬਾਈ।
ਹਾਕਮ ਸਿੰਘ ਵਾਲੇ ਤੋਂ ਆਏ ਹੋ?
ਹਾਂ।
ਤੇ ਆਪਣਾ ਅੱਜ 1 ਜਨਵਰੀ ਲੈ ਕੇ ਆਏ ਹੋ?
1 ਜਨਵਰੀ ਹੈ ਬਾਈ।
ਕੀ ਡਿਟੇਲ ਆ ਵੀਰੇ ਦੀ?
ਡਿਟੇਲ ਦੀ ਬਾਈ 7 ਮਹੀਨੇ 25 ਦਿਨ ਦੀ ਉਮਰ ਆ।
7 ਮਹੀਨੇ 25 ਦਿਨ ਦੀ ਉਮਰ ਆ।
ਹਾਂ।
ਠੀਕ ਹੈ।
ਫੀਮੇਲ ਕਾਫ ਆ ਇਹ।
ਫੀਮੇਲ ਕਾਫ ਆ ਜੀ।
ਹਾਂਜੀ ਬਾਈ।
ਤੇ murha ਚ?
murha ਚ ਬਾਈ।
ਠੀਕ ਹੈ, ਉਮਰ ਕਿੰਨੀ ਹੋ ਗਈ ਇਹਦੀ?
ਉਮਰ 7 ਮਹੀਨੇ 25 ਦਿਨ ਬਾਈ।
7 ਮਹੀਨੇ 25 ਦਿਨ। ਤੇ ਕੋਈ ਮਿਲਕ ਰਿਕਾਰਡ ਦੀ ਮਦਰ ਦਾ?
ਇਹਦੀ ਮਦਰ ਦਾ ਮਿਲਕ ਰਿਕਾਰਡ ਬਾਈ 18 ਲੀਟਰ ਦਾ।
18 ਲੀਟਰ ਆ।
ਹਾਂਜੀ ਬਾਈ।
ਤੇ ਆਪਣੇ ਇਹਦਾ ਫਾਦਰ?
ਫਾਦਰ ਬਾਈ ਇਹ ਮਾਣੂਕੇ ਗਿੱਲ ਝੋਟਾ ਸੀਗਾ, ਡਾਇਰੈਕਟ ਕ੍ਰਾਸ ਕਰਾਈ ਸੀ ਆਪਾਂ ਮੱਝ ਦੀ।
ਡਾਇਰੈਕਟ ਕ੍ਰਾਸ, ਉਹਦਾ ਕੋਈ ਰਿਕਾਰਡ ਝੋਟਾ?
ਉਹਦਾ ਰਿਕਾਰਡ ਨਹੀਂ ਯਾਰ ਆਪਾਂ ਕਰਾਇਆ, ਉਹਦੀ ਮਾਂ ਦਾ ਦੁੱਧ ਹੈਗਾ 22 ਕਿਲੋ।
ਠੀਕ ਹੈ ਵੀਰੇ।
ਹਾਂ।
ਬਣੀ ਚੰਗਾ ਝੋਟੇ ਦਾ ਤੇ ਬਾਕੀ ਹੁਣ ਤੁਸੀਂ ਇਹਦੇ ਵਿੱਚ ਐਂਟਰੀ ਕਰ ਲਈ ਕਿ ਕਰਨੀ ਹੈ ਵੀਰੇ।
ਬਹੁਤ ਜ਼ਿਆਦਾ ਚੰਗਾ ਬਾਈ, ਹਾਂ। ਐਂਟਰੀ ਕਰਨੀ ਆ ਬਾਈ ਅਜੇ।
ਠੀਕ ਹੈ, ਬਾਕੀ ਤਾਂ ਕਹਿੰਦੇ ਨੇ ਜਦੋਂ ਪਰਮਾਤਮਾ ਵੱਲੋਂ ਨੰਬਰ ਵਗੈਰਾ ਆਊਗਾ।
ਸਹੀ ਗੱਲ ਆ ਬਾਈ।
ਉਦੋਂ ਹੁੰਦਾ। ਤੇ ਕਿਵੇਂ ਲੱਗਦਾ ਮੇਲੇ ਦਾ ਮਾਹੌਲ, ਕੀ ਤੁਹਾਨੂੰ ਲੱਗਦਾ?
ਮਾਹੌਲ ਬਾਈ ਠੀਕ ਆ ਵਾ, ਵਧੀਆ ਬਹੁਤ। ਵਧੀਆ। ਪੂਰਾ ਵਧੀਆ ਮਾਹੌਲ ਤਾਂ, ਹਾਂ।
ਹਾਂਜੀ, ਤੇ ਇੱਕ ਗੱਲ ਹੋਰ ਆ ਵੀਰੇ, ਜਿਹੜੇ ਅੱਜ ਦੀ ਜਨਰੇਸ਼ਨ ਆ, ਜਿਵੇਂ ਆਪਾਂ ਕਹਿ ਦਈਏ ਬਾਹਰਲੇ ਕੰਟਰੀਆਂ ਨੂੰ, ਬਾਹਰਲੇ ਦੌਰ ਨੂੰ ਭੱਜਦੀ ਆ।
ਹਾਂਜੀ ਬਾਈ।
ਜਿਹੜੀ ਸਾਡੀ ਨਸਲ ਆ ਅਲੋਪ ਹੁੰਦੀ ਜਾ ਰਹੀ ਸੀ ਵੀ ਵੈਸੇ ਬਹੁਤ ਤੁਹਾਡੇ ਵਰਗੇ ਆਪਾਂ ਕਹਿ ਸਕਦੇ ਆ ਨੌਜਵਾਨ ਵੀਰ ਜਿਹੜੇ ਸਾਂਭੀ ਬੈਠੇ ਆ।
ਹਾਂ, ਹਾਂ।
ਤੇ ਉਹਨਾਂ ਨਵੇਂ ਜਨਰੇਸ਼ਨ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਬਸ ਬਾਈ ਯਾਰ, ਅੱਡੋ ਅੱਡੀ ਸੋਚ ਹੁੰਦੀ ਆ ਬੰਦੇ ਦੀ ਹਨਾ, ਕਈ ਵਾਰੀ ਮਜਬੂਰੀਆਂ ਕਰਕੇ ਬਾਹਰ ਵੀ ਜਾਣਾ ਪੈ ਜਾਂਦਾ ਬੰਦੇ ਨੂੰ, ਪਰ ਜਿਹੜੀ ਚੀਜ਼ ਇੱਥੇ ਆਪਣੀ ਇੱਥੋਂ ਵਰਗੀ ਰੀਸ ਤਾਂ ਕਿਤੇ ਹੈ ਨਹੀਂ ਬਾਈ।
ਤੇ ਸਭ ਤੋਂ ਵੱਡੀ ਗੱਲ ਇੱਕ ਹੋਰ ਆ ਵੀਰੇ, ਚਲੋ ਬਾਹਰ ਬੰਦਾ ਪੈਸਾ ਕਮਾਉਣ ਦੀ ਖਾਤਰ ਜਾਂਦਾ, ਇੱਧਰ ਪੈਸਾ ਵੀ ਹੈ ਤੇ ਨਾਲ ਸ਼ੋਹਰਤ ਵੀ ਹੈ।
ਜਾਂਦਾ ਬਾਈ, ਹਾਂ ਬਾਈ,
ਜਿਹੜਾ ਨਾਮ ਬਣਾਉਣਾ ਇਹ ਜਾਨਵਰਾਂ ਦੇ ਹਨਾ, ਬਹੁਤ ਵੱਡੀ ਗੱਲ ਆ।
ਇਹਦੀ ਗੱਲ।
ਤੇ ਇਹ ਚੀਜ਼ਾਂ, ਚੱਲ ਠੀਕ ਹੈ ਵੀਰੇ,
ਓਕੇ ਬਾਈ, ਮਿਹਰਬਾਨੀ, ਮਿਹਰਬਾਨੀ। ਸਤਿ ਸ਼੍ਰੀ ਅਕਾਲ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਸਿਹਤਾਂ ਠੀਕ ਹੈ ਜੀ?
ਹਾਂਜੀ ਬਾਈ।
ਕਿਹੜਾ ਪਿੰਡ ਹੈ ਵੀਰੇ ਆਪਣਾ?
ਸੰਗਰਾਣਾ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਕੀ ਨਾਮ ਆਪਣਾ?
ਪਵਨਦੀਪ ਸਿੰਘ ਜੀ।
ਅੱਛਾ, ਇੱਕ ਜਾਨਵਰ ਹੀ ਲੈ ਕੇ ਆਏ ਕਿ ਆਪਣੀ ਆ?
ਇੱਕ ਹੀ ਹੈ।
ਇੱਕ ਹੀ ਲੈ ਕੇ ਆਏ ਹੋ। ਤੇ niliraavi ਚ ਹੈ ਨਾ ਵੀਰੇ?
ਹਾਂਜੀ।
ਠੀਕ ਹੈ, ਤੇ ਇਹਦੀ ਕਿੰਨੀ ਉਮਰ ਹੋ ਗਈ ਵੀਰੇ?
ਇਹ 5 ਮਹੀਨੇ ਤੇ 21 ਦਿਨਾਂ ਦਾ ਜੀ।
5 ਮਹੀਨੇ 21 ਦਿਨਾਂ ਦਾ। ਕੀ ਮਿਲਕ ਰਿਕਾਰਡ ਇਹਦੀ ਮਦਰ ਦਾ?
17 ਕਿਲੋ ਜੀ।
ਆਪ ਕਿਹਦਾ ਬੱਚਾ?
ਇਹ 480 ਦਾ ਜੀ, ਨਾਭੇ ਵਾਲੇ ਦਾ।
480 ਦਾ ਨਾਭੇ ਵਾਲਾ ਜੀ। ਠੀਕ ਹੈ ਵੀਰੇ, ਤੇ ਅੱਜ ਇਹ ਰਿੰਗ ਦੇ ਵਿੱਚ ਚਲਾ ਗਿਆ ਕਿ ਜਾਣਾ ਲੈ ਕੇ?
ਜਾਣਾ ਹੀ ਹੈ ਜੀ।
ਨੰਬਰ ਨਹੀਂ ਅਜੇ ਆਇਆ। ਠੀਕ ਹੈ ਵੀਰੇ, ਠੀਕ ਹੈ। ਤੇ ਆਪਣਾ ਇਹਦਾ ਵੈਸੇ ਤਾਂ ਸਾਰਾ ਉਹ ਕਲੀਅਰ ਹੀ ਹੈ ਨਾ ਸਾਰੇ, ਉਹ ਬਾਕੀ ਉੱਥੇ ਪਤਾ ਲੱਗ ਜੂਗਾ ਨੰਬਰ ਦਾ ਜੋ ਵੀ ਆਊਗਾ। ਤੇ ਬਾਕੀ ਵੀਰੇ ਇੱਕ ਗੱਲ ਹੋਰ ਆ ਗਈ, ਜਿਹੜੇ ਅੱਜ ਦੀ ਜਨਰੇਸ਼ਨ ਆ, ਮੰਨ ਕੇ ਚੱਲੋ ਬਾਹਰ ਨੂੰ ਜਾਣ ਲਈ ਆ, ਉਹਨਾਂ ਲਈ ਤੁਹਾਡਾ ਕੀ ਵਿਊ ਹੈਗੇ?
ਉਹ ਵੀ ਵੱਧ ਤੋਂ ਵੱਧ ਆਹ ਪਸ਼ੂ ਪਾਲਣ, ਸ਼ੌਂਕ ਵਿੱਚ ਆਉਣ, ਕਿਸਾਨੀ ਕਿੱਤੇ ਦੇ ਵੱਲ ਆਉਣ।
ਕਿਸਾਨੀ ਕਿੱਤੇ ਦੇ ਵੱਲ ਆਉਣ। ਤੇ ਉਹਨਾਂ ਲਈ ਕੀ ਤੁਸੀਂ ਕਹਿਣਾ ਚਾਹੁੰਦੇ ਹੋ, ਮੈਸੇਜ ਦੇਣਾ ਚਾਹੁੰਦੇ ਆ ਵੀ ਆਪਣੇ ਆਉਣ ਵਾਲੀ ਜਨਰੇਸ਼ਨ ਨੂੰ, ਜਿਹੜਾ ਇਹ ਆਪਣੇ ਕੋਲੋਂ ਖੁੱਸਦੀ ਜਾ ਰਹੀ ਹੈਗੀ ਨਸਲ, ਵੀ ਇਹਦੇ ਬਾਰੇ ਕੀ ਕੀਤਾ ਜਾਵੇ ਹੋਰ?
ਵੀ ਇਹ ਵੱਧ ਤੋਂ ਵੱਧ ਨਸਲ ਨੂੰ ਪ੍ਰਮੋਟ ਕੀਤਾ ਜਾਵੇ।
ਹਾਂਜੀ ਵੀਰੇ।
ਤੇ ਇਸ ਵੱਲ ਧਿਆਨ ਦਿੱਤਾ ਜਾਵੇ।
ਇਕੱਲੇ ਹੀ ਆਏ ਹੋ, ਇਕੱਲੇ ਹੀ ਆਏ ਹੋ?
ਹਾਂਜੀ।
ਕੋਈ ਨਾਲ?
ਆਏ ਆ ਜੀ।
ਅੱਛਾ, ਨਾਲ ਵੀ ਆਏ।
ਹਾਂਜੀ।
ਠੀਕ ਹੈ ਵੀਰੇ, ਧੰਨਵਾਦ।